ਹੋ ਸਰ ਕੀ ਕਰ ਲਈ ਕਿ ਦਿੱਲੀ ਤੁਹਾਡੇ ਕੋਲ ਉਹਦੇ ਬਦ ਕਰ ਦੇ। ਦੇਖੋ ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ। ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ ਟੋਕੀ ਇਲੈਗਲ ਹੈ। ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ। ਸਰਬਸੰਮਤੀ ਨਾਲ ਚੋਣ ਹੋਣਾ ਵਿਦਾਊਟ ਐਨੀ ਕਨਸੀਡਰੇਸ਼ਨ ਇੱਕ achhi ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਇਨਾਮ ਦਿੰਦੀ ਹੈ। ਕਹਿੰਦੀ ਆ ਵੀ ਅਸੀਂ ਉੱਥੇ ਡਵੈਲਪਮੈਂਟ ਨੂੰ ਕੌਂਸਲ ਦਮਾ ਇਹ ਇੱਕ ਡੈਮੋਕਰੈਟਿਕ ਵੇ ਹੈ ਕਿ ਉਹ ਆਪਣੀ ਸਰਵ ਸੰਪਤੀ ਨਾਲ ਕੋਈ ਆਪਣੇ ਦਮੰਦਾ ਜੁਨੀਅਰ ਸਰਪੰਚ ਦੀ ਬਟ ਵਿਦਆਊਟ ਐਨੀ ਕੰਸਿਡਰੇਸ਼ਨ ਬਟ ਜਿਹੜੀ ਇਹ ਬੋਲੀ ਲਾ ਕੇ ਦੀ ਗੱਲ ਧਿਆਨ ਆ ਜੀ ਆ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵਧ ਦਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਇਹਦੇ ਲਈ ਮੈਂ ਐਡੀਸੀਡੀ ਤੇ ਐਸਡੀਐਮ ਨੂੰ ਅਰਜ਼ੀ ਦਿੱਤੀ ਹੈ ਕਿ ਇਹਦੀ ਬਰਤਾਲ ਕਰਨ ਕਿ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਪਹੁੰਚ ਜਾਊਗਾ ਤਾਂ ਉਹਦੀ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ ਕਿ ਜੇ ਅਸੀਂ ਜੋ ਵੀ ਲਾਉ ਪੁੱਲ ਤੇ ਐਕਸ਼ਨ ਹੁੰਦਾ ਉਹਦਾ ਉਲਮਾ ਹੈ। ਕੋਈ ਸਰ ਕੀ ਕਾਰਵਾਈ ਕੀਤੀ ਨਹੀਂ ਤੁਹਾਡੇ ਵੱਲੋਂ ਉਹਦੇ ਬਦਰਸਤ। ਦੇਖੋ ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ। ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਉਹ ਵੀ ਹੈ ਬੋਲੀ ਵਾਲਾ ਸਿਸਟਮ ਹੈ ਟੋਟਲੀ ਇਲੈਗਲ ਹੈ। ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ। ਸਰ ਸੰਮਤੀ ਨਾਲ ਚੋਣ ਹੋਣਾ ਵਿਦਆਊਟ ਐਨੀ ਕੰਸੀਡਰੇਸ਼ਨ ਇੱਕ ਅੱਛੀ ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਿਵੈਲਪਮੈਂਟ ਲਈ ਫੰਡਸ ਦਵਾਂ ਇਹ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਰਵ ਸੰਮਤੀ ਨਾਲ ਕੋਈ ਆਪਣਾ ਨੁਮਾਇੰਦਾ ਚੁਣ ਲੈ ਸਰਪੰਚ ਦੀ ਬਟ ਵਿਦਆਊਟ ਐਨੀ ਕੰਸੀਡਰੇਸ਼ਨ ਬਟ ਜਿਹੜੀ ਇਹ ਬੋਲੀ ਲਾ ਕੇ ਵੀ ਗੱਲ ਧਿਆਨ ਆਈ ਹੈ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦੇਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਏਡਲੀਮ ਨੇ ਡੀਸੀਡੀ ਐਸਡੀਐਮ ਨੂੰ ਅਰਜ਼ੀ ਦਿੱਤੀ ਹੈ ਜੀ ਇਹ ਬਰਤਾਲ ਕਰਨ ਕਿ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਨਹੀਂ ਭਰਿਆ ਜਾਊਗਾ ਤਾਂ ਉਹਦੇ ਦੀ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ ਕਿ ਅਸੀਂ ਜੋ ਵੀ ਲਾਉ ਕੋਲ ਇਹ ਐਕਸ਼ਨ ਹੁੰਦਾ ਉਹਦਾ ਉਲਮਾ ਹੈ ਉਹ ਸਰ ਕੀ ਕਰਦਾ ਕਿ ਕਿ ਨਹੀਂ ਤੁਹਾਡੇ ਕੋਲ ਉਹਦੇ ਬਦਲ ਦੇਖੋ ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੁਲਟੀ ਵਾਲਾ ਸਿਸਟਮ ਹੈ ਟੋਟਲੀ ਇਲੈਗਲ ਹੈ ਇਸ ਨੂੰ ਕੋਈ ਵੀ ਪ੍ਰਸ਼ਾਸਨ ਜਾਂ ਕਾਨੂੰਨ ਮਾਨਤਾ ਨਹੀਂ ਦੇ ਸਕਦਾ ਸਰ ਸੰਮਤੀ ਨਾਲ ਚੋਣ ਹੋਣਾ ਵਿਦਾਊਟ ਐਨੀ ਕਨਸੀਡਰੇਸ਼ਨ ਇੱਕ achhi ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਿਵੈਲਪਮੈਂਟ ਨੂੰ ਕਾੰਸਟਰਮਾਂ ਇਹ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਰਵ ਸੰਪਤੀ ਨਾਲ ਕੋਈ ਆਪਣਾ ਨੁਮਾਇੰਦਾ ਚੁਣ ਸਰਪੰਚ ਦੀ ਬਟ ਵਿਦਆਊਟ ਐਨੀ ਕੰਸੀਡਰੇਸ਼ਨ ਬਟ ਜਿਹੜੀ ਇਹ ਬੋਲੀ ਲਾ ਕੇ ਦੀ ਗੱਲ ਧਿਆਨ ਆਈ ਹੈ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦੇਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਇਹਦੇ ਲਈ ਮੈਂ ਏਡੀਸੀ ਡੀ ਤੇ ਐਸਡੀਐਮ ਨੂੰ ਖਰਿਆਤ ਕੀਤੀ ਹੈ ਕਿ ਇਹ ਵੀ ਪ੍ਰਤਾਲ ਕਰਨ ਕਿ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਭਰਿਆ ਜਾਊਗਾ ਤਾਂ ਉਹਦੇ ਵਿੱਚ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਸਾਡੇ ਕੋਲ ਐਵਿਡੈਂਸ ਹੈ ਪਰ ਅਸੀਂ ਜੋ ਵੀ ਨਾਉ ਪੁੱਲ ਤੇ ਐਕਸ਼ਨ ਹੁੰਦਾ ਉਹਦਾ ਉਲਮਾ ਜੀ